25 ਸਾਲ ਹੈ ਆਇਆ, ਇਹਨੇ ਬੜਾ ਕਹਿਰ ਹੈ ਕਮਾਇਆ, ਪੰਜਾਬ ਦੇ ਸਿਰ ਚੜ੍ਹ ਕੇ ਹੈ ਛਾਇਆ। ਰਹਿ ਤਾਂ ਹੀ ਪੰਜਾਬ ਨੂੰ ਲਗਾ ਦਿੱਤੀ ਲਾਹੋ ਲਾਹੀ ਮਾਰੇ ਨੇ। ਕਰਨ ਅਰਦਾਸ ਵਾਹਿਗੁਰੂ ਜੀ ਤੇਰੇ ਅੱਗੇ, ਇਹ ਲੋਕ ਹੀ ਸਾਰੇ ਨੇ। ਰਹਿਮ ਕਰੋ ਵਾਹਿਗੁਰੂ ਜੀ, ਕਰਨ ਅਰਦਾਸ ਤੇਰੇ ਅੱਗੇ, ਇਹ ਲੋਕ ਹੀ ਸਾਰੇ ਨੇ। ਸਾਉਣ ਵਿੱਚ ਮੀਂਹ ਜਮਾਂ ਨਹੀਂ ਪਾਇਆ, ਆਉਂਦੇ ਭਾਦੋਂ ਹੀ ਬੱਦਲ ਹੈ ਛਾਇਆ। ਸਾਉਣ ਵਿੱਚ ਹੀ ਮੀਂਹ ਜਮਾਂ ਨਹੀਂ ਪਾਇਆ, ਆਉਂਦੇ ਭਾਦੋਂ ਬੱਦਲ ਹੈ ਆਇਆ। ਲਗਾਤਾਰ ਹੀ ਮੀਂਹ ਵਰਸਾਇਆ, ਲਿਆਂਦੇ ਹੜ੍ਹ ਹੀ ਸਾਰੇ ਨੇ, ਲਿਆਂਦੇ ਹੜ੍ਹ ਹੀ ਵਾਲੇ ਨੇ। ਕਰਨ ਅਰਦਾਸ ਵਾਹਿਗੁਰੂ ਜੀ ਤੇਰੇ ਅੱਗੇ, ਇਹ ਲੋਕ ਹੀ ਸਾਰੇ ਨੇ। ਬਹੁਤਿਆਂ ਦੀਆਂ ਫਸਲਾਂ ਰੁੜ੍ਹ ਗਈਆਂ, ਨਾਲੇ ਪਸ਼ੂ ਗਾਈਆਂ ਰੁੜ੍ਹ ਗਈਆਂ, ਕਈਆਂ ਦੇ ਰੁੜ੍ਹ ਗਏ ਘਰ ਹੀ ਸਾਰੇ ਨੇ। ਰਹਿਮ ਕਰੋ ਵਾਹਿਗੁਰੂ ਜੀ, ਕਰਨ ਅਰਦਾਸ ਤੇਰੇ ਅੱਗੇ, ਇਹ ਲੋਕ ਹੀ ਸਾਰੇ ਨੇ। ਰਹਿਮ ਕਰੋ ਵਾਹਿਗੁਰੂ ਜੀ, ਕਰਨ ਅਰਦਾਸ ਤੇਰੇ ਅੱਗੇ, ਇਹ ਲੋਕ ਹੀ ਸਾਰੇ ਨੇ। ਜਦ ਸੰਸਾਰ ਦੇ ਸਭ ਲੋਕਾਂ ਨੂੰ ਹਾਨੀ ਪਹੁੰਚਦੀ ਹੈ, ਤਦ ਪੰਜਾਬ ਦੀ ਸੰਗਤ ਹੀ ਲੰਗਰ ਲਗਾਉਣ ਲਈ ਉੱਥੇ ਪਹੁੰਚਦੀ ਹੈ। ਜਦ ਸੰਸਾਰ ਦੇ ਸਭ ਲੋਕਾਂ ਨੂੰ ਹਾਨੀ ਪਹੁੰਚਦੀ ਹੈ, ਤਦ ਪੰਜਾਬ ਦੀ ਸੰਗਤ ਹੀ ਲੰਗਰ ਲਗਾਉਣ ਲਈ ਉੱਥੇ ਪਹੁੰਚਦੀ ਹੈ। Jaspal changal ਵਾਲਾ ਸਵਾਲ ਪੁੱਛੇ, Jaspal changal ਵਾਲਾ ਸਵਾਲ ਪੁੱਛੇ, ਹੁਣ ਪੰਜਾਬ ਦੀ ਮਦਦ ਲਈ ਕਿਉਂ ਨਹੀਂ ਆਉਂਦੇ ਸਾਰੇ? ਰਹਿਮ ਕਰੋ ਵਾਹਿਗੁਰੂ ਜੀ, ਕਰਨ ਅਰਦਾਸ ਤੇਰੇ ਅੱਗੇ ਲੋਕੀ ਸਾਰੇ ਨੇ। ਰਹਿਮ ਕਰੋ ਵਾਹਿਗੁਰੂ ਜੀ, ਕਰਨ ਅਰਦਾਸ ਤੇਰੇ ਅੱਗੇ ਲੋਕ ਹੀ ਸਾਰੇ ਨੇ। ਧੰਨਵਾਦ।